ਜਿਹੜਾ 5-7 ਹਜ਼ਾਰ ਕਰੋੜ ਰੁਪਈਆ ਪੰਥ ਨੇ ਲਾਇਆ, ਸਾਡੇ ਲੰਗਰਾਂ ਵਾਲਿਆਂ ਨੇ ਲਾਇਆ, ਉਹਦਾ ਹਿਸਾਬ ਦੇਣ ਇਹ। ਉਹ ਕਿੱਥੇ ਗਿਆ? ਜਦ ਤੁਸੀਂ ਜਿੱਤੇ ਹੀ ਨਹੀਂ ਕੁਛ, ਤੁਸੀਂ MSP ਵੀ ਲਾਗੂ ਨਹੀਂ ਕਰਾਈ। MSP ਜਾਂ ਇਹਨਾਂ ਨੂੰ ਮਿਲਿਆ ਕੁਛ ਨਹੀਂ, ਜਸ਼ਨ ਕਾਹਦੇ ਮਨਾਏ?
ਕਹਿੰਦੇ ਸਰਕਾਰ ਨੇ ਰਿਟਨ ਚ ਨਹੀਂ ਦਿੱਤਾ ਇਹਨਾਂ ਨੂੰ।
ਕੁਛ ਵੀ ਨਹੀਂ ਹੈ ਇਹਨਾਂ ਕੋਲ, ਕੁਛ ਵੀ ਨਹੀਂ ਹੈ, ਬਿਲਕੁਲ ਨਹੀਂ। ਇਹ ਝੂਠ ਬੋਲੇ ਨੇ ਉਸ ਵੇਲੇ, ਸਾਡੇ ਕਹਿਣ ਦੇ ਬਾਵਜੂਦ ਬੋਲੇ ਨੇ। ਇਹ ਕਾਮਰੇਡਾਂ ਬਾਰੇ ਦੀਪ ਦੱਸ ਗਿਆ ਸੀ, ਇਹ ਕੁੱਤੇ ਦੇ ਹੱਡ ਨੇ ਸਾਰੇ। ਇਹਨਾਂ ਨੂੰ, ਪੰਜਾਬ ਨੂੰ, ਸਿੱਖ ਪੰਥ ਨੂੰ ਇਹਨਾਂ ਤੇ ਬਿਲਕੁਲ ਇਤਬਾਰ ਨਹੀਂ ਕਰਨਾ ਚਾਹੀਦਾ। ਮੂਹਰੇ ਹੋ ਕੇ ਦੀਪ ਸਿੱਧੂ ਦੀ ਅਗਵਾਈ ਹੇਠ ਲੜ ਰਹੇ ਸੀ ਅਸੀਂ ਯਾਰ।
ਇਸ ਵਾਰ ਪੰਥ ਹੈ ਨਹੀਂ ਨਾਲ।
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ। ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ। ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ ਪੰਜਾਬ 'ਚ ਚੋਣਾਂ ਸੀਆਂ। ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ, ਜਿਹੜਾ ਦੀਪ ਸਿੱਧੂ ਦੀ ਅਗਵਾਈ 'ਚ ਅਸੀਂ ਗਏ ਸੀ, ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਗਏ ਸੀ, ਐਤਕੀ ਸਾਡੀ ਤਾਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈਗੀ। ਸਾਡਾ ਇਹਨਾਂ ਨਾਲ ਕੀ ਵਾਹ ਵਾਸਤਾ? ਅਸੀਂ ਪੰਜਾਬ ਦੇ ਖਾਲਸਾ ਰਾਜ ਦੀ ਗੱਲ ਕਰ ਰਹੇ ਹਾਂ, ਸਾਡਾ ਇਹਨਾਂ ਨਾਲ ਸੰਬੰਧ ਕੋਈ ਨਹੀਂ। MSP ਕੀ ਬੜੀ ਗੱਲ ਹੈ ਯਾਰ, ਉਸ ਵੇਲੇ ਲੈ ਕੇ ਆਉਂਦੇ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਲਵਾੜਾ ਜੀ, ਅੱਜ ਜਨਮ ਦਿਹਾੜੇ ਤੇ ਪਹੁੰਚੇ ਹੋ ਸੰਤਾਂ ਦੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਕਿਵੇਂ ਦੇਖਦੇ ਹੋ?
ਦੇਖੋ, 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਦਾ ਜਨਮ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮਨਾਇਆ ਜਾਂਦਾ। ਹਰੇਕ ਸਾਲ ਆਉਂਦੇ ਆ ਜੀ, ਹਰੇਕ ਸਾਲ ਆਈਦਾ। ਤੇ ਇਕੱਠ ਜਦੋਂ ਸ਼ੁਰੂ 'ਚ ਲੱਗੇ ਸੀਗੇ ਬਹੁਤ ਘੱਟ ਹੁੰਦਾ ਸੀਗਾ, ਹੁਣ ਤਾਂ ਅੱਜ ਤਾਂ ਇਕੱਠ ਦੇਖ ਕੇ ਮਨ ਖੁਸ਼ ਹੋ ਗਿਆ। ਮੈਂ ਗਰਮ ਖਿਆਲੀਆਂ ਦਾ ਐਡਾ ਵੱਡਾ ਆਪਣੀ ਜ਼ਿੰਦਗੀ 'ਚ ਕਦੇ ਇਕੱਠ ਨਹੀਂ ਦੇਖਿਆ, ਐਡਾ ਵੱਡਾ ਇਕੱਠ।
ਤੁਸੀਂ ਰਾਜ ਕਰੇਗਾ ਖਾਲਸਾ ਦੀ ਗੱਲ ਕਰਦੇ ਹੋ, ਪਰ ਸਰਕਾਰ ਤਾਂ ਕਹਿੰਦੀ ਹੈ ਵੀ ਲੋਕਾਂ ਨੂੰ ਸਾਰੇ ਅਧਿਕਾਰ ਮਿਲਦੇ ਨੇ, ਫਿਰ ਇਹ ਗੱਲਾਂ ਬਾਰ-ਬਾਰ ਕਿਉਂ ਕਰਦੇ ਹੋ?
ਦੇਖੋ, ਜਿਹੜਾ ਸੱਚਾ ਸਿੱਖ ਹੈ, ਗੁਰੂ ਨੂੰ ਸਮਰਪਿਤ ਹੈ, ਠੀਕ ਆ, ਉਹ ਖਾਲਸਾ ਰਾਜ ਦੀ ਗੱਲ ਕਰੂਗਾ। ਅਸੀਂ 60 ਸਾਲ ਖਾਲਸਾ ਰਾਜ ਮਾਣਿਆ ਹਨਾ, ਅਸੀਂ ਰਾਜ ਕੀਤਾ। ਉਸ ਖਾਲਸਾ ਰਾਜ ਦੀ ਗੱਲ ਕਰਨ ਨੂੰ ਸਾਨੂੰ ਕੌਣ ਰੋਕ ਸਕਦਾ ਹੈ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਦਸ਼ਾਹ ਸੀਗੇ ਸਿੱਖਾਂ ਦੇ, ਹਨਾ। ਇੰਡੀਅਨ ਸਟੇਟ ਕੋ ਤਾਂ ਹੋਰ ਕੋਈ ਰਾਜਾ ਹੀ ਨਹੀਂ ਹੈ, ਨਹੀਂ ਕੱਲਾ ਸ਼ੇਰੇ ਪੰਜਾਬ ਹੀ ਹੈ। ਇਸ ਲਈ ਖਾਲਸਾ ਰਾਜ ਦੀ ਗੱਲ ਕਰਨਾ ਹਰੇਕ ਸਿੱਖ ਦਾ ਫਰਜ਼ ਬਣਦਾ।
ਦਿੱਲੀ ਡਟੇ ਰਹੇ ਹੋ ਬੜਾ ਲੰਬਾ ਸਮਾਂ, ਕਿਵੇਂ ਦੇਖਦੇ ਹੋ ਵੀ ਦੁਬਾਰਾ ਹੁਣ ਜਾਣ ਦੀ ਨੌਬਤ ਆ ਚੁੱਕੀ ਹੈ MSP ਪਿੱਛੇ?
ਦੇਖੋ, ਬਹੁਤ ਵੱਡੀ ਬੱਜਰ ਗਲਤੀ ਕੀਤੀ ਆ ਉਸ ਵੇਲੇ ਕਿਸਾਨਾਂ ਨੇ। ਹੁਣ ਤਾਂ ਆਪਸ 'ਚ ਲੜ ਪਏ ਨਾ, ਉਸ ਵੇਲੇ ਆ ਡੱਲੇਵਾਲ ਵੀ ਵਿੱਚੇ ਸੀ। ਉਸ ਵੇਲੇ ਦੀਪ ਨੇ ਮੈਨੂੰ ਕਿਹਾ ਸੀ ਕਿ ਇਹਨਾਂ ਨੂੰ ਇੱਕ ਗੱਲ ਸਮਝਾਓ, ਮੋਰਚਾ ਨਾ ਚੱਕਣ। ਮੈਂ ਕਿਹਾ ਸੀ ਮੋਰਚਾ ਨਾ ਚੱਕੋ। ਇਹ ਕਹਿੰਦੇ ਸਰਕਾਰ ਕਹਿੰਦੀ ਹੈ 45 ਦਿਨ ਦਾ ਪ੍ਰੋਸੈਸ ਹੈ ਜੇ ਅਸੀਂ ਲਿਖ ਕੇ ਦੇਣਾ। ਅਸੀਂ ਕਿਹਾ ਸੀ 45 ਦਿਨ ਦੀ ਬਜਾਏ 2 ਮਹੀਨੇ ਬੈਠੋ ਉਰੇ, ਸ਼ੁਕਰਾਨੇ ਦੇ ਪਾਠ ਕਰਾ ਕੇ ਨਗਾਰੇ ਵੱਜਦੇ ਜਾਵਾਂਗੇ। ਲੇਕਿਨ ਨਹੀਂ, ਉਸ ਵੇਲੇ ਇਹਨਾਂ ਨੇ ਬੱਜਰ ਗਲਤੀ ਕੀਤੀ ਹੈ, ਇਹਦੇ ਲਈ ਇਹ ਸਾਰੇ ਜ਼ਿੰਮੇਵਾਰ ਨੇ। ਡੱਲੇਵਾਲ ਅੱਜ ਚਾਹੇ ਕੁਛ ਕਹੀ ਜਾਵੇ, ਉਸ ਵੇਲੇ ਇਹ ਵੀ ਵਿੱਚ ਸੀਗਾ। ਜਦੋਂ ਨੌਜਵਾਨਾਂ ਨੂੰ 26 ਜਨਵਰੀ ਨੂੰ ਇਹਨਾਂ ਨੇ ਕਿਹਾ ਵੀ ਇਹ ਸਾਡੇ ਨਹੀਂ, ਇਹ ਸਾਰੇ ਵਿੱਚ ਸੀਗੇ। ਅੱਜ ਇਹ ਡਰਾਮੇ ਕਰਦੇ ਨੇ। ਇਸ ਲਈ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਉਹਦਾ ਖਿਆਮਜਾ ਭੁਗਤ ਰਹੇ ਨੇ। ਉਸ ਵੇਲੇ ਇਹਨਾਂ ਨੇ ਮੋਰਚਾ ਚੱਕ ਕੇ ਭੱਜੇ ਇਹ ਕਿ ਪੰਜਾਬ 'ਚ ਚੋਣਾਂ ਸੀਆਂ। ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਨਹੀਂ ਬਣੇ, ਇਹਨਾਂ ਨੇ ਮੁੱਖ ਮੰਤਰੀ ਦੀਆਂ ਫੀਲਿੰਗਾਂ ਲਈਆਂ ਤੇ ਅੱਜ ਉਹ ਖਿਆਮਜਾ ਭੁਗਤ ਰਹੇ ਨੇ, ਫੇਰ ਚੱਲ ਪਏ ਦਿੱਲੀ ਨੂੰ। ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਹਾਲੇ ਅਸੀਂ ਕੋਈ ਸਾਥ ਨਹੀਂ ਦੇ ਰਹੇ। ਐਵੇਂ ਮੈਂ ਝੂਠ ਬੋਲਦਾ, ਮੈਂ ਤਾਂ ਨਿੱਜੀ ਤੌਰ ਤੇ ਇਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ।
ਜਗਜੀਤ ਸਿੰਘ ਡੱਲੇਵਾਲ ਤਾਂ 13 ਤਰੀਕ ਦੀ ਕੱਲ੍ਹ ਦੀ ਕਾਲ ਦੇ ਰਹੇ ਨੇ ਵੀ ਦਿੱਲੀ ਜਾਣਾ। ਰਾਜੇਵਾਲ ਸਾਹਿਬ ਹੁਣ ਉਗਰਾਹਾਂ ਹੁਣ ਉਹ ਤਾਂ ਕਹਿੰਦੇ ਵੀ 16 ਤਰੀਕ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਵੀ ਅਲੱਗ-ਅਲੱਗ ਲੱਗਦਾ ਵੀ ਦੋ ਪਾਰਟ ਹੋ ਚੁੱਕੀਆਂ ਪਾਰਟੀਆਂ?
ਇਹ ਪਹਿਲਾਂ ਹੀ ਅਲੱਗ-ਅਲੱਗ ਸੀਗੇ, 32 34 ਬਣਾਈ ਫਿਰਦੇ ਨੇ। ਇਹ ਕਾਮਰੇਡਾਂ ਬਾਰੇ ਦੀਪ ਦੱਸ ਗਿਆ ਸੀ, ਇਹ ਕੁੱਤੇ ਦੇ ਹੱਡ ਨੇ ਸਾਰੇ। ਇਹਨਾਂ ਨੂੰ, ਪੰਜਾਬ ਨੂੰ, ਸਿੱਖ ਪੰਥ ਨੂੰ ਇਹਨਾਂ ਤੇ ਬਿਲਕੁਲ ਇਤਬਾਰ ਨਹੀਂ ਕਰਨਾ ਚਾਹੀਦਾ। ਇਹ ਬਹੁਤ ਹੀ ਗਲਤ ਬੰਦੇ ਨੇ, ਇਹਨਾਂ ਨੇ ਬੰਦੇ ਮਰਾਉਣੇ ਨੇ ਪੰਜਾਬ 'ਚ। ਅਸੀਂ ਕਿਸੇ ਕੀਮਤ ਤੇ ਬੰਦੇ ਮਰਨ ਨਹੀਂ ਦੇਣੇ ਸਾਡੇ। ਅਸੀਂ ਆਪਣੇ ਬੰਦਿਆਂ ਦੇ ਨਾਲ, ਪੰਜਾਬ ਦੇ ਨਾਲ ਖੜਨਾ। ਇਹਨਾਂ ਕਾਮਰੇਡਾਂ ਨਾਲ ਸਾਡਾ ਸਿੱਖ ਪੰਥ ਦਾ ਕੋਈ ਵਾਹ ਵਾਸਤਾ ਨਹੀਂ।
ਪੰਜਾਬ ਦੇ ਬਾਰਡਰਾਂ ਤੇ ਜਿਹੜੀ BSF ਲੱਗੀ, ਕਿਵੇਂ ਦੇਖਦੇ ਹੋ ਰਵੱਈਆ ਸਰਕਾਰ ਦਾ?
ਦੇਖੋ, ਸਰਕਾਰ ਨੇ ਪਿਛਲੀ ਵਾਰ ਵੀ ਲਾਈ ਸੀ, ਪਿਛਲੀ ਵਾਰ ਪੰਥ ਦੀ ਨਾਲ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਸੀ। ਪਤਾ ਤਾਂ ਐਤਕੀ ਉਹ ਲੱਗਣਾ ਨਾ, ਪਤਾ ਤਾਂ ਐਤਕੀ ਲੱਗਣਾ। ਪਿਛਲੀ ਵਾਰ ਤਾਂ ਪੰਥ ਮੂਹਰੇ ਹੋ ਕੇ ਦੀਪ ਸਿੱਧੂ ਦੀ ਅਗਵਾਈ ਹੇਠ ਲੜ ਰਹੇ ਸੀ ਅਸੀਂ ਯਾਰ।
ਇਸ ਵਾਰ ਪੰਥ ਹੈ ਨਹੀਂ ਨਾਲ?
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ। ਅਸੀਂ ਤਾਂ ਬਿਲਕੁਲ ਵੀ ਨਹੀਂ, ਜਿੰਨੇ ਗਰਮ ਖਿਆਲੀ ਨੇ ਹਾਲੇ ਤੱਕ ਇਹਨਾਂ ਦੇ ਨਾਲ ਨਹੀਂ ਕੋਈ ਵੀ। ਹਾਲੇ ਇਹ ਕਰਨ ਹੁਣ ਕੀ ਕਰਦੇ ਨੇ, ਪਿਛਲੀ ਵਾਰ ਇੱਕ ਵੀ ਇਹਨਾਂ ਨੇ ਬੈਰੀਕੇਡ ਨਹੀਂ ਤੋੜਿਆ। ਜਿੰਨੇ ਨੌਜਵਾਨ ਦੀਪ ਦੇ ਨਾਲ ਤੀ, ਜਿੰਨੇ ਸੰਤਾਂ ਦੇ ਸਮਰਥਕ ਦੀ, ਉਹਨਾਂ ਸਾਰਿਆਂ ਨੇ ਬੈਰੀਕੇਡ ਤੋੜੇ, ਉਹਨਾਂ ਨੇ ਪੁਲਿਸ ਦੀਆਂ ਭਾਜੜਾਂ ਪਵਾਈਆਂ। ਹੁਣ ਇਹਨਾਂ ਨੂੰ ਲੱਗ ਜੂਗਾ ਪਤਾ ਇਹ ਕਿੰਨੇ ਕੁ ਜੋਗੇ ਨੇ, ਹਨਾ। ਇਹ ਤਾਂ ਜਿੱਥੇ ਇਹਨਾਂ ਨੂੰ ਰੋਕਦਾ ਤਾਂ ਪਿਛਲੀ ਵਾਰ ਵੀ ਯਾਰ, ਪਿਛਲੀ ਵਾਰ ਦਿੱਲੀ ਖਾਲਸਾ ਪੰਥ ਲੈ ਕੇ ਗਿਆ, ਦੀਪ ਸਿੱਧੂ ਲੈ ਕੇ ਗਿਆ। ਇਸ ਕਰਕੇ ਜਿਹੜਾ ਦੀਪ ਸਿੱਧੂ ਦੀ ਅਗਵਾਈ 'ਚ ਅਸੀਂ ਗਏ ਤੀ, ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਗਏ ਤੀ, ਐਤਕੀ ਸਾਡੀ ਤਾਂ ਕੋਈ ਇਹਨਾਂ ਨੂੰ ਸਪੋਰਟ ਨਹੀਂ ਹੈਗੀ ਕੋਈ। ਮੈਨੂੰ ਇਹ ਵੀ ਪਤਾ ਲੱਗਿਆ ਵੀ ਕਾਮਰੇਡ ਨਹੀਂ ਜਾ ਰਹੇ, ਪਰ ਅਸੀਂ ਲੈਣਾ ਕੀ ਆ, ਜਦ ਤਾਂ ਡੱਲੇਵਾਲ ਵਿੱਚ ਦੀ ਯਾਰ।
ਤੁਹਾਨੂੰ ਫੋਨ ਤਾਂ ਨਹੀਂ ਆਇਆ ਵੀ ਸਾਡੇ ਨਾਲ ਚੱਲੋ ਕਿਤੇ?
ਮੈਂ ਇਹਨਾਂ ਦੇ ਚੱਕਦਾ ਹੀ ਨਹੀਂ ਜੀ, ਨਾ ਮੇਰੇ ਕੋਲ ਇਹਨਾਂ ਦੇ ਨੰਬਰ ਨੇ। ਸਾਡਾ ਇਹਨਾਂ ਨਾਲ ਕੀ ਵਾਹ ਵਾਸਤਾ? ਅਸੀਂ ਪੰਜਾਬ ਦੇ ਖਾਲਸਾ ਰਾਜ ਦੀ ਗੱਲ ਕਰ ਰਹੇ ਹਾਂ, ਸਾਡਾ ਇਹਨਾਂ ਨਾਲ ਸੰਬੰਧ ਕੋਈ ਨਹੀਂ। MSP ਕੀ ਬੜੀ ਗੱਲ ਹੈ ਯਾਰ, ਉਸ ਵੇਲੇ ਲੈ ਕੇ ਆਉਂਦੇ। ਜੇ MSP ਜਾਂ ਇਹਨਾਂ ਨੂੰ ਮਿਲਿਆ ਕੁਛ ਨਹੀਂ, ਜਸ਼ਨ ਕਾਹਦੇ ਮਨਾਏ?
ਕਹਿੰਦੇ ਸਰਕਾਰ ਨੇ ਰਿਟਰਨ ਚ ਨਹੀਂ ਦਿੱਤਾ ਇਹਨਾਂ ਨੂੰ।
ਕੁਛ ਵੀ ਨਹੀਂ ਹੈ ਇਹਨਾਂ ਕੋਲ, ਕੁਛ ਵੀ ਨਹੀਂ ਹੈ, ਬਿਲਕੁਲ ਨਹੀਂ। ਇਹ ਝੂਠ ਬੋਲੇ ਨੇ ਉਸ ਵੇਲੇ, ਸਾਡੇ ਕਹਿਣ ਦੇ ਬਾਵਜੂਦ ਬੋਲੇ ਨੇ। ਔਰ ਇਹ ਜਸ਼ਨ ਕਾਹਦੇ ਮਨਾਏ? ਜਿਹੜਾ 5-7 ਹਜ਼ਾਰ ਕਰੋੜ ਰੁਪਈਆ ਪੰਥ ਨੇ ਲਾਇਆ, ਸਾਡੇ ਲੰਗਰਾਂ ਵਾਲਿਆਂ ਨੇ ਲਾਇਆ, ਉਹਦਾ ਹਿਸਾਬ ਦੇਣ ਇਹ। ਉਹ ਕਿੱਥੇ ਗਿਆ? ਜਦ ਤੁਸੀਂ ਜਿੱਤੇ ਹੀ ਨਹੀਂ ਕੁਛ, ਤੁਸੀਂ MSP ਵੀ ਲਾਗੂ ਨਹੀਂ ਕਰਾਈ। ਆ ਬੂਟਾ ਸਿੰਘ ਉਹਦੀ ਬੁਰਜ ਦੀ ਖੱਲ ਨਹੀਂ ਦੇੜੀ ਉਹਨੇ ਮੱਕੜ ਨੇ, ਮੱਕੜ ਨੇ ਉਹਦੀ ਖੱਲ ਉਧੇੜਤੀ, ਇੱਕ ਇੰਟਰਵਿਊ 'ਚ ਮੈਂ ਦੇਖੀ ਹੈ। ਇਸ ਵਾਸਤੇ ਤੁਹਾਨੂੰ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਇਹਨਾਂ ਨੂੰ ਪੁੱਛੋ ਵੀ ਜਸ਼ਨ ਕਾਹਦੇ ਮਨਾਏ ਤੀ, ਜਦ ਦੀਪ ਸਿੱਧੂ ਔਰ ਮੈਂ ਖੁਦ ਇਹਨਾਂ ਨੂੰ ਕਿਹਾ ਤੀ ਕਿ ਮੋਰਚਾ ਨਾ ਚੱਕੋ, ਹੁਣ ਕਾਹਦੀ ਫੇਰ ਕਾਲ ਦੇਤੀ?
ਸਵਾਲ ਇਹੀ ਹੈ ਵੀ ਜਦੋਂ ਕਹਿੰਦੇ ਵੀ ਦਿੱਲੀ ਮੋਰਚਾ ਫਤਿਹ ਹੋ ਗਿਆ, ਜਦੋਂ ਫੁੱਲਾਂ ਦੇ ਨਾਲ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਸਵਾਗਤ ਕੀਤਾ ਗਿਆ, ਫਿਰ ਦੁਬਾਰਾ ਕਿਉਂ ਜਾਣ ਦੀ ਲੋੜ ਪੈ ਗਈ? ਮੰਗਾਂ ਉਹੀ ਨੇ ਦੁਬਾਰਾ।
ਇਹ ਗੁਰੂ ਨੂੰ ਸਮਰਪਿਤ ਨਹੀਂ, ਪੰਜਾਬ ਨੂੰ ਸਮਰਪਿਤ ਨਹੀਂ, ਇਹ ਝੂਠ ਦਾ ਪਲੰਦਾ ਇਹਨਾਂ ਦਾ ਸਾਰਾ ਕੁਝ ਔਰ ਇਹ ਬਿਜ਼ਨਸਮੈਨ ਨੇ। ਹੁਣ ਇਹਨਾਂ ਦੇ ਮੈਂ ਇੱਕ ਅੱਗੇ ਕਹਿੰਦਾ ਰਿਹਾ ਸੀ, ਇਹਨਾਂ ਦੇ ਬਹੁਤਿਆਂ ਦੇ ਪੀਪਿਆਂ ਚੋਂ ਆਟਾ ਮੁੱਕ ਗਿਆ ਤਾਂ ਸੰਘਰਸ਼ ਬਾਰ-ਬਾਰ ਛੇੜਦੇ ਨੇ। ਇਸ ਲਈ ਖਾਲਸਾ ਪੰਥ ਔਰ ਖਾਸ ਕਰਕੇ ਵਿਦੇਸ਼ੀ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆ ਬੂਟਾ ਸਿੰਘ ਉਹਦੀ ਬੁਰਜ ਦੀ ਖੱਲ ਨਹੀਂ ਉਧੇੜੀ ਉਹਨੇ ਮੱਕੜ ਨੇ ਉਹਦੀ ਖੱਲ ਉਧੇੜਤੀ, ਇੱਕ ਇੰਟਰਵਿਊ 'ਚ ਮੈਂ ਦੇਖੀ ਹੈ। ਇਸ ਵਾਸਤੇ ਤੁਹਾਨੂੰ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਇਹਨਾਂ ਨੂੰ ਪੁੱਛੋ ਵੀ ਜਸ਼ਨ ਕਾਹਦੇ ਮਨਾਏ ਤੀ, ਜਦ ਦੀਪ ਸਿੱਧੂ ਔਰ ਮੈਂ ਖੁਦ ਇਹਨਾਂ ਨੂੰ ਕਿਹਾ ਤੀ ਕਿ ਮੋਰਚਾ ਨਾ ਚੱਕੋ, ਹੁਣ ਕਾਹਦੀ ਫੇਰ ਕਾਲ ਦੇਤੀ?
ਸਵਾਲ ਇਹੀ ਹੈ ਵੀ ਜਦੋਂ ਕਹਿੰਦੇ ਵੀ ਦਿੱਲੀ ਮੋਰਚਾ ਫਤਿਹ ਹੋ ਗਿਆ, ਜਦੋਂ ਫੁੱਲਾਂ ਦੇ ਨਾਲ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਸਵਾਗਤ ਕੀਤਾ ਗਿਆ, ਫਿਰ ਦੁਬਾਰਾ ਕਿਉਂ ਜਾਣ ਦੀ ਲੋੜ ਪੈ ਗਈ? ਮੰਗਾਂ ਉਹੀ ਨੇ ਦੁਬਾਰਾ।
ਇਹ ਗੁਰੂ ਨੂੰ ਸਮਰਪਿਤ ਨਹੀਂ, ਪੰਜਾਬ ਨੂੰ ਸਮਰਪਿਤ ਨਹੀਂ, ਇਹ ਝੂਠ ਦਾ ਪਲੰਦਾ ਇਹਨਾਂ ਦਾ ਸਾਰਾ ਕੁਝ ਔਰ ਇਹ ਬਿਜ਼ਨਸਮੈਨ ਨੇ। ਹੁਣ ਇਹਨਾਂ ਦੇ ਮੈਂ ਇੱਕ ਅੱਗੇ ਕਹਿੰਦਾ ਰਿਹਾ ਸੀ, ਇਹਨਾਂ ਦੇ ਬਹੁਤਿਆਂ ਦੇ ਪੀਪਿਆਂ ਚੋਂ ਆਟਾ ਮੁੱਕ ਗਿਆ ਤਾਂ ਸੰਘਰਸ਼ ਬਾਰ-ਬਾਰ ਛੇੜਦੇ ਨੇ। ਇਸ ਲਈ ਖਾਲਸਾ ਪੰਥ ਔਰ ਖਾਸ ਕਰਕੇ ਵਿਦੇਸ਼ੀ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆ ਬੂਟਾ ਸਿੰਘ ਉਹਦੀ ਬੁਰਜ ਦੀ ਖੱਲ ਨਹੀਂ ਉਧੇੜੀ ਉਹਨੇ ਮੱਕੜ ਨੇ ਉਹਦੀ ਖੱਲ ਉਧੇੜਤੀ, ਇੱਕ ਇੰਟਰਵਿਊ 'ਚ ਮੈਂ ਦੇਖੀ ਹੈ। ਇਸ ਵਾਸਤੇ ਤੁਹਾਨੂੰ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਇਹਨਾਂ ਨੂੰ ਪੁੱਛੋ ਵੀ ਜਸ਼ਨ ਕਾਹਦੇ ਮਨਾਏ ਤੀ, ਜਦ ਦੀਪ ਸਿੱਧੂ ਔਰ ਮੈਂ ਖੁਦ ਇਹਨਾਂ ਨੂੰ ਕਿਹਾ ਤੀ ਕਿ ਮੋਰਚਾ ਨਾ ਚੱਕੋ, ਹੁਣ ਕਾਹਦੀ ਫੇਰ ਕਾਲ ਦੇਤੀ?
ਸਵਾਲ ਇਹੀ ਹੈ ਵੀ ਜਦੋਂ ਕਹਿੰਦੇ ਵੀ ਦਿੱਲੀ ਮੋਰਚਾ ਫਤਿਹ ਹੋ ਗਿਆ, ਜਦੋਂ ਫੁੱਲਾਂ ਦੇ ਨਾਲ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਸਵਾਗਤ ਕੀਤਾ ਗਿਆ, ਫਿਰ ਦੁਬਾਰਾ ਕਿਉਂ ਜਾਣ ਦੀ ਲੋੜ ਪੈ ਗਈ? ਮੰਗਾਂ ਉਹੀ ਨੇ ਦੁਬਾਰਾ।
ਇਹ ਗੁਰੂ ਨੂੰ ਸਮਰਪਿਤ ਨਹੀਂ, ਪੰਜਾਬ ਨੂੰ ਸਮਰਪਿਤ ਨਹੀਂ, ਇਹ ਝੂਠ ਦਾ ਪਲੰਦਾ ਇਹਨਾਂ ਦਾ ਸਾਰਾ ਕੁਝ ਔਰ ਇਹ ਬਿਜ਼ਨਸਮੈਨ ਨੇ। ਹੁਣ ਇਹਨਾਂ ਦੇ ਮੈਂ ਇੱਕ ਅੱਗੇ ਕਹਿੰਦਾ ਰਿਹਾ ਸੀ, ਇਹਨਾਂ ਦੇ ਬਹੁਤਿਆਂ ਦੇ ਪੀਪਿਆਂ ਚੋਂ ਆਟਾ ਮੁੱਕ ਗਿਆ ਤਾਂ ਸੰਘਰਸ਼ ਬਾਰ-ਬਾਰ ਛੇੜਦੇ ਨੇ। ਇਸ ਲਈ ਖਾਲਸਾ ਪੰਥ ਔਰ ਖਾਸ ਕਰਕੇ ਵਿਦੇਸ਼ੀ ਸਿੱਖਾਂ ਨੂੰ ਮੈਂ ਬੇਨਤੀ ਕਰੂੰਗਾ ਕਿ